ਨਹੀਂ, ਛੇ ਬੰਦੇ ਹੋਰ ਨੇ ਪਿੱਛੇ,
ਛੇ ਬੰਦੇ ਮਗਰ ਰਹਿ ਗਏ, ਤੁਸੀਂ ਪਹਿਲਾਂ ਆ ਗਏ ਹੈਂ।
ਸਾਰੇ ਨਿਆਣੇ ਨੇ ਨਾਲੇ।
ਨਿਆਣੇ ਨੇ। ਕਿੰਨੀ ਉਮਰ ਆ ਤੁਹਾਡੀ?
ਛਿਆਹਠ ਸਾਲ ਉਮਰ ਆ।
ਛਿਆਹਠ ਸਾਲ ਉਮਰ ਹੈ। ਤਾਂ ਫਿਰ ਵਧੀਆ ਚੜ੍ਹ ਕੇ ਖੱਚਰ ਤਾਂ ਨਹੀਂ ਕਰਾਈ?
ਬਿਲਕੁਲ ਨੋ।
ਠੀਕ ਹੈ ਜੀ।
ਛੋਟੀ ਡਿੰਗ ਪੱਟਣੀ ਹੈ, ਹੌਲੀ ਜਾਣਾ ਤੁਰ ਕੇ, ਜਿੰਨਾ ਹੌਲੀ ਤੁਰੋਂਗੇ ਬੈਠਣਾ ਨਹੀਂ।
ਹਾਂ, ਠੀਕ ਹੈ ਜੀ। ਠੀਕ, ਬੈਠਣਾ ਨਹੀਂ ਹੈਗਾ, ਹੌਲੀ ਤੁਰਿਓ ਤੇ ਛੋਟੇ ਸਟੈਪ ਨਾ ਪਾਣੀ ਬਸ ਐ ਜਿਵੇਂ ਬਾਬਾ ਤੁਰਦਾ ਨਾ, ਐ ਤੁਰਿਓ,
ਹੌਲੀ, ਉਹ ਪਾਣੀ ਵੀ ਪੀਣ ਦੀ ਲੋੜ ਨਹੀਂ, ਛੋਟੇ ਸਟੈਪ ਥੱਲੇ ਨੂੰ ਕਰਕੇ ਬਸ। ਜੇ ਜ਼ਿਆਦਾ ਚੜਾਈ ਹੈ ਨਾ, ਫਿਰ ਐਂ ਟੇਢਾ ਹੋ ਕੇ।
ਫਿਰ ਟੇਢਾ ਹੋ ਕੇ ਆਏ ਆਏ, ਫਿਰ ਬਿੰਗ ਬਲ ਖਾ ਕੇ ਜਾਇਓ। ਹੈਂ, ਦੇਖੋ ਬਈ ਬਜ਼ੁਰਗ ਮਾਤਾ ਤਾਹਾਂ ਤੋਂ ਪੈਦਲ ਆ ਰਹੀਆਂ।
ਹਾਂ।
ਇਹ ਵਧੀਆ ਹੋਏ ਦਰਸ਼ਨ ਜੀ। ਉਮਰ ਕਿੰਨੀ ਹੈ ਤੁਹਾਡੀ? ਆਹ ਦੇਖੋ ਬਾਈ ਨੇ ਕਿੰਨਾ ਭਾਰ ਚੱਕਿਆ। ਇਹ ਸੋਲਾਂ ਸੌ ਰੁਪਿਆ ਲੈਂਦਾ ਤੇ ਬੈਗ ਇਹਦੇ ਲਵੇ ਮੈਨੂੰ ਲੱਗਦਾ ਹੋਣਗੇ ਅੱਠ ਨੌ। ਬਾਈ ਇੱਕ ਵਾਰ ਜਾਂਦੇ ਹੋ ਫਿਰ ਤਾਂ? ਹਾਂ
ਇੱਕ ਘੰਟੀ ਲੈ ਗਿਆ ਚੱਕ ਕੇ, ਕੱਲ ਕੋਈ ਲੈ ਗਿਆ ਚੱਕ ਕੇ ਮੇਰਾ ਸਕੀਪਰ ਜੋ ਅ, ਆਪਾਂ ਬਲੂਟੁੱਥ ਵਾਲਾ ਸੁਣਦੇ ਆ ਭਜਨ ਲਾ ਕੇ।
ਹਾਂ, ਭਾਜਨ ਲਾ ਕੇ ਇੱਕ ਸਪੀਕਰ ਚੱਕ ਕੇ ਲੈ ਗਿਆ ਕੋਈ?
ਔਰ ਹਾਂ, ਔਰ ਜ- ਜ- ਜੋ ਇਹ ਬ- ਬੋਰਡ ਲਗਾਏ ਕੈਂਪ ਦੇ ਕਿ ਕੈਂਪ ਪਹਿਲੇ ਪੁਰਾਣੇ ਰਸਤੇ ਸੀ ਸੀ ਅਬ ਉਤਰੇ ਉੱਪਰਲੇ ਰਸਤੇ 'ਚ ਸਾਧ ਸੰਗਤ ਕੋ ਕੋਈ ਪਰੇਸ਼ਾਨੀ ਨਾ ਹੋਵੇ।
ਹਾਂ ਹਾਂ ਹੂੰ ਹਾਂ,
ਉਹ ਕੈਂਪ ਦੇ ਕੋਈ ਬੋਰਡ ਵੀ ਪਾੜ ਗਏ। ਮਹਾਰਾਜ ਜੀ, ਮੈਂ ਹੁਣ ਜਾ ਰਿਹਾ ਵਾਂ ਕੈਂਪ ਦੇ ਵਿੱਚ।
ਕੈਂਪ ਤੋਂ ਉੱਥੇ ਪਤਾ ਕਰਨਾ
ਹਾਂ, ਕ- ਨਹੀਂ ਪਤਾ ਕਰਨ ਨਹੀਂ, ਉਹਨਾਂ ਨੂੰ ਦੱਸਣ ਜਾ ਰਿਹਾ ਕਿ ਵੀਰ ਜੀ ਤੁਹਾਡੇ ਤ- ਤੁਹਾਡੇ ਪੋਸਟਰ ਪਾੜ ਦਿੱਤੇ ਆ।
ਵੀ ਤੁਹਾਡੀਆਂ ਪੋਸਟਰ ਪੜਤੇ। ਹੂੰ,
ਵੀਰਿਆ, ਮੈਂ ਵੀ ਆਸਣ ਚੁੱਕ ਕੇ ਚਲੇ ਜਾਵਾਂਗਾ। ਮੈਂ ਅੱਜ ਜੋ ਇਹ ਦੋ ਹਜ਼ਾਰ ਤਿੰਨ ਤੋਂ ਇੰਨਾ ਦੁਖੀ ਨਹੀਂ ਹੋਇਆ ਜਿੰਨਾ ਮੈਂ ਮੇਰੇ ਕੋਲ ਕੱਲ ਦਾ ਦੁਖੀ ਕੀਤਾ ਗਿਆ।
ਅੱਛਾ, ਹੂੰ, ਅੱਛਾ, ਨਸ਼ਾ ਵੀ ਵੇਚਦਾ ਬਾਬਾ?
ਬੋਲਦੇ ਕਿ ਬਾਬਾ ਗੁੰਮਰਾਹ ਕਰਦਾ, ਬਾਬਾ ਲੋਕਾਂ ਨੂੰ ਨਸ਼ਾ ਵੇਚਦਾ। ਬ- ਕ- ਕੋਈ ਤਾਂ ਕਹਿੰਦਾ ਬਾਬਾ ਥੋੜੀ ਫੀਮ ਦੇ, ਕੋਈ ਕਹਿੰਦਾ ਬਾਬਾ ਥੋੜੀ ਚਰਸ ਦੇ ਦੇ।
ਹਾਂ, ਅੱਛਾ,
ਬਾਬਾ ਤੇ ਕੱਲ ਹੀ ਮੇਰੇ ਕੋਲ ਕ- ਕ- ਕਈ ਲੜਕੇ ਕਹਿ ਰਹੇ ਸੀ, ਬਾਬਾ ਜੇ ਤੂੰ ਆਪ ਚਰਸ ਨਹੀਂ ਪੀਂਦਾ ਤਾਂ ਗਾਂਜਾ ਨਹੀਂ ਪੀਂਦਾ ਤੇ ਤੂੰ ਤੇ ਨਕਲੀ ਬਾਬਾ, ਤੂੰ ਤੇ ਬਾਬਾ ਹੀ ਨਹੀਂ।
ਹਾਂ। ਜਿਹੜੇ ਸਾਹਮਣੇ ਤੁਸੀਂ ਆਹ ਪਹਾੜ ਦੇਖਦੇ ਹੋ, ਇਹਨਾਂ 'ਚ ਗੁਰੂ ਨਾਨਕ ਦੇਵ ਜੀ ਆਏ ਨੇ। ਇੱਥੇ ਇੱਕ ਰਿਸ਼ੀ ਹੁੰਦੇ ਸੀਗੇ, ਉਹਨਾਂ ਨੂੰ ਮਿਲਣ ਆਏ ਸੀ ਤੇ ਅੱਜ ਵੀ ਰਿਸ਼ੀ ਰਹਿੰਦੇ ਨੇ। ਉਹ ਜਿਹੜਾ ਨਦੀ ਵਾਲਾ ਹੋਰ ਰਾਹ ਜਾਂਦਾ ਬਈ ਉੱਧਰ, ਉਹ ਉਹ ਰਾਹ ਤੁਰ ਕੇ ਜਾਂਦੇ ਨੇ, ਪਰ ਇਹ ਵੀ ਹੋ ਸਕਦਾ ਵੀ ਟਰੈਕਿੰਗ ਵਾਲਾ ਰਾਹ ਬਣ ਜੇ। ਸਤਿ ਸ੍ਰੀ ਅਕਾਲ ਦੋਸਤੋ। ਬਾਈ ਆਪਾਂ ਗੋਬਿੰਦ ਘਾਟ ਤੋਂ ਹੁਣ ਗੋਬਿੰਦ ਧਾਮ ਵੱਲ ਚੱਲਦੇ ਆਂ ਤੇ ਰਸਤੇ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਗੱਡੀ ਆ ਜਿਹੜੀ ਉਹ ਪੁਲਨਾ ਪਿੰਡ ਤੱਕ ਕਿੰਨੇ ਰੁਪਈਆਂ 'ਚ ਜਾਂਦੀ ਆ। ਪਿਛਲੀ ਵਾਰ ਤਾਂ ਇੱਕ ਜਾਣੇ ਦਾ ਪੰਜਾਹ ਰੁਪਏ ਸੀਗਾ, ਐਤਕੀ ਪਾਰਕਿੰਗ ਦਾ ਰੇਟ ਵੀ ਵਧਾਤਾ। ਪਿਛਲੀ ਵਾਰ ਦੋ ਸੌ ਦਿੱਤਾ ਸੀ, ਐਤਕੀ ਤਿੰਨ ਸੌ ਦਿੱਤਾ ਬਈ ਇੱਕ ਮੋਟਰਸਾਈਕਲ ਦਾ ਤਿੰਨ ਦਿਨਾਂ ਦਾ। ਤੇ ਬਾਕੀ ਜੋ ਵੀ ਗੱਲਬਾਤ ਹੋਈ ਰਾਹ ਦੇ ਵਿੱਚ ਉਹ ਤੁਹਾਨੂੰ ਦੱਸਦੇ ਰਹਾਂਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਐਤਕੀ ਨਾ ਬਈ ਇਕੱਠ ਜ਼ਿਆਦੇ ਆ, ਕਿਉਂਕਿ ਛੁੱਟੀਆਂ ਜਵਾਕਾਂ ਨੂੰ ਪਹਿਲਾਂ ਹੋ ਗਈਆਂ ਸਕੂਲ ਵਾਲਿਆਂ ਨੂੰ, ਤਾਂ ਮੋਟਰਸਾਈਕਲਾਂ ਦਾ ਇਕੱਠ ਤੇ ਗੱਡੀਆਂ ਦਾ ਤੇ ਸੰਗਤ ਦਾ ਇਕੱਠ ਬਹੁਤ ਜ਼ਿਆਦੇ ਆ। ਪਿਛਲੀ ਵਾਰ ਅਸੀਂ ਆਏ ਸੀਗੇ ਬਾਈ ਮਈ ਨੂੰ, ਉਦੋਂ ਬਹੁਤ ਘੱਟ ਸੀਗਾ ਇਕੱਠ ਤੇ ਐਤਕੀ ਵੱਧ ਆ। ਬਾਈ ਪੰਜਾਹ ਰੁਪਈਆਂ 'ਚ ਲੈ ਕੇ ਜਾਂਦੇ ਆ ਇਹ ਪੁਲਨਾ ਪਿੰਡ ਤੱਕ। ਬਾਈ ਕਿੰਨੇ ਕਿਲੋਮੀਟਰ ਹੈ ਇੱਥੋਂ ਪੁਲਨਾ? ਉਹ ਬਾਈ ਪੁਲਨਾ ਕਿੰਨੇ ਕਿਲੋਮੀਟਰ ਹੈ? ਸਾਢੇ ਪੰਜ ਕਿਲੋਮੀਟਰ। ਠੀਕ ਆ, ਸਾਢੇ ਪੰਜ ਕਿਲੋਮੀਟਰ ਆਪਾਂ ਗੱਡੀ ਤੇ ਜਾਵਾਂਗੇ। ਇਸ ਤੋਂ ਬਾਅਦ ਸਾਰਾ ਰਾਹ ਤੁਰ ਕੇ ਆ, ਨੌ ਦਸ ਘੰਟਿਆਂ ਦਾ ਰਾਹ ਗਾ। ਤੇ ਬਾਕੀ ਕਹਿੰਦੇ ਪੰਜ ਕਿਲੋਮੀਟਰ ਆ, ਪਰ ਤਿੰਨ ਚਾਰ ਕਿਲੋਮੀਟਰ ਆ। ਤੇ ਸ਼ਿਵਜੀ ਮਹਾਰਾਜ ਦੀ ਮੂਰਤੀ ਬਾਈ ਲਵੇ।
ਇਹਨਾਂ ਨੂੰ ਬਾਹਲੋ ਕੋ ਚੱਲੀਏ ਬਈ, ਤਾਂ ਆ ਜਾਓ। ਇੱਥੇ ਹੈਲੀਪੈਡ ਵੀ ਆ ਬਈ, ਜਿਹਨੇ ਸਿੱਧਾ ਗੋਬਿੰਦ ਧਾਮ ਜਾਣਾ ਤਾਂ ਉਹ ਵੀ ਬੰਦਾ ਜਾ ਸਕਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਬਈ, ਆਪਾਂ ਪੁਲਨਾ ਪਿੰਡ ਦੇ ਵਿੱਚ ਆ ਗਏ, ਇੱਥੇ ਨੇ ਲਾਤਾ ਤੇ ਉਹ ਸਾਹਮਣੇ ਰਜਿਸਟ੍ਰੇਸ਼ਨ ਹੋਊਗੀ, ਉੱਥੇ ਕਰਾ ਕੇ ਦੁਬਾਰਾ ਚੱਲਾਂਗੇ ਤਾਹਾਂ ਨੂੰ। ਜਿਹੜੀਆਂ ਬਈ ਆਪਾਂ ਨੂੰ ਰਿਸ਼ੀਕੇਸ਼ ਦੇ ਵਿੱਚ ਪਰਚੀਆਂ ਮਿਲਦੇ ਨੇ, ਉਹ ਇੱਥੇ ਦਿਖਾ ਕੇ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਪਊ, ਇਸ ਤੋਂ ਬਾਅਦ ਗਾਹਾਂ ਜਾਣ ਦਿੰਦੇ ਆ। ਇਹ ਆ ਬਈ ਸਾਰਾ ਪੁਲਨਾ ਪਿੰਡ, ਇੱਥੇ ਲੋਕ ਰਹਿੰਦੇ ਆ ਜਿਹੜੇ ਉਹ ਪਹਿਲਾਂ ਉਹ ਥੱਲੇ ਰਹਿੰਦੇ ਹੁੰਦੇ ਸੀ, ਉੱਥੇ ਜਿੱਥੇ ਆਹ ਘਰ ਨੇ, ਕੁਛ ਘਰ ਤਾਂ ਇੱਥੇ ਹੈਗੇ ਨੇ, ਦੇਖੋ ਢਹੇ ਜੇ ਵੀ ਪਏ ਨੇ, ਪਰ ਜਦੋਂ ਇੱਥੇ ਪਾਣੀ ਆਇਆ ਸੀ, ਹੜ੍ਹ ਆਏ ਸੀਗੇ, ਤਾਂ ਉਦੋਂ ਇਹ ਸਾਰੇ ਘਰ ਆ ਜਿਹੜੇ ਉਹ ਢਹਿ ਗਏ ਸੀਗੇ। ਕੁਛ ਤਾਂ ਦੁਬਾਰੇ ਪਾਲੇ ਇਹਨਾਂ ਨੇ, ਇਹਨਾਂ ਨੂੰ ਉਹ ਮਿਲਿਆ ਸੀ ਸਰਕਾਰ ਵੱਲੋਂ ਜਿਹੜੀ ਸਹਾਇਤਾ ਮਿਲਦੀ ਹੁੰਦੀ ਆ ਵੀ ਜਦੋਂ ਕੋਈ ਢਹਿ ਢੂ ਜਾਵੇ ਤਾਂ ਉਹ ਮਿਲਿਆ ਸੀ, ਉਹਦੇ ਨਾਲ ਕੁਛ ਤਾਂ ਪਾਲੇ, ਕੁਛ ਢਹਿ ਗਏ। ਤਾਂ ਪਹਿਲਾਂ ਰਸਤਾ ਉਹ ਨਦੀ ਦੇ ਨਾਲ ਨਾਲ ਹੁੰਦਾ ਸੀ ਥੱਲੇ ਨੂੰ, ਹੁਣ ਇਹਨਾਂ ਨੇ ਤਾਹਾਂ ਪਹਾੜ ਦੇ ਉੱਤੋਂ ਦੀ ਕਰਤਾ, ਤਾਂ ਇਹਦੇ ਨਾਲ ਥੋੜਾ ਜਿਹਾ ਔਖਾ ਤਾਂ ਹੈਗਾ ਚੜ੍ਹਾਈ ਚੜ੍ਹਨੀ। ਪਹਿਲਾਂ ਸਿੱਧੀ ਸੀਗੀ, ਆਰਾਮ ਨਾਲ ਤੁਰੇ ਜਾਂਦੇ ਸੀ ਲੋਕ। ਇਹ ਗੱਡੀਆਂ ਦੇ ਲਾਹ ਤਾਂ ਆਪਾਂ ਨੂੰ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਆ ਉੱਥੇ, ਪਰ ਜਦੋਂ ਮੁੜਦੇ ਹੋਏ ਆਪਾਂ ਵਾਪਸ ਆਵਾਂਗੇ ਤਾਂ ਇੱਥੋਂ ਤੁਸੀਂ ਜਿਹੜੀ ਟੈਕਸੀ ਆ ਉਹ ਕਰਾ ਸਕਦੇ ਹੋ। ਆਹ ਟਾਟਾ ਸੂਮੋ ਖੜੀ ਆ, ਤਾਂ ਮੋਟਰਸਾਈਕਲਾਂ ਦੀ ਪਾਰਕਿੰਗ ਥੱਲੇ ਹੀ ਆ। ਕਈ ਭਰਾ ਤਾਹਾਂ ਨਾ ਲੈ ਆਉਣ ਵੀ ਜਿੱਥੇ ਗੱਡੀਆਂ ਜਾਂਦੀਆਂ ਨੇ ਵੀ ਕੀ ਪਤਾ ਮੋਟਰਸਾਈਕਲਾਂ ਦੀ ਪਾਰਕਿੰਗ ਆ, ਤਾਂ ਮੋਟਰਸਾਈਕਲਾਂ ਦੀ ਪਾਰਕਿੰਗ ਹੈ ਨਹੀਂ ਇੱਥੇ। ਇਕੱਲੀਆਂ ਜਿਹੜੀਆਂ ਇਹ ਟੈਕਸੀਆਂ ਚਲਾਉਂਦੇ ਆ ਗੋਬਿੰਦ ਘਾਟ ਤੋਂ ਲੈ ਕੇ ਇੱਥੇ ਤੱਕ ਪੁਲਨਾ ਪਿੰਡ ਤੱਕ, ਉਹੀ ਆਉਂਦੀਆਂ ਨੇ। ਆਹ ਲਓ ਬਾਈ, ਆਹ ਲਿਖਿਆ ਹੋਇਆ ਇੱਥੇ ਵੀ ਇੱਕ ਧਾਰਮਿਕ ਸਥਾਨ ਆ, ਵੀ ਇੱਥੇ ਨਸ਼ੀਲੀਆਂ ਪਦਾਰਥਾਂ ਦੀ ਜਿਹੜਾ ਸੇਵਨ ਆ ਉਹ ਨਾ ਕੀਤਾ ਜਾਵੇ, ਇਹਨਾਂ ਦਾ ਲਿਖਿਆ ਹੋਇਆ। ਤੇ ਬਾਕੀ ਰਾਹ ਦੇ ਵਿੱਚ ਕਿਸੇ ਨੂੰ ਬਾਥਰੂਮ ਦੀ ਦਿੱਕਤ ਆ ਤਾਂ ਬਣੇ ਹੋਏ ਨੇ। ਆ ਬਾਈ ਇਹਨਾਂ ਦਾ ਬੱਸ ਸਟੈਂਡ ਹੁੰਦਾ ਜਿਵੇਂ ਆਪਣਾ, ਇਹ ਗਧੀ ਸਟੈਂਡ ਆ ਗਿਆ ਇਹਨਾਂ ਦਾ। ਇੱਥੋਂ ਕਰਾ ਸਕਦੇ ਤੁਸੀਂ ਗਧੀਆਂ ਤਾਂ ਲਿਜਾਣ ਖਾਤਰ। ਕਿੰਨੇ ਰੁਪਈਏ? ਉੱਨੀ ਸੌ ਰੁਪਈਆ।
यस, अभी इसमें जरा भाई जी, hello bye bye, good morning, good night.
ਬਾਬਾ ਠੀਕ ਹੈ, ਠੀਕ ਹੈ। ਇਹ ਘੈਂਟ ਬੰਦਾ। ਉੱਨੀ ਸੌ ਰੁਪਈਆ ਕਿੱਥੇ ਤੱਕ ਦਾ?
है धाम तक का।
ਕਿੱਥੇ ਤੱਕ ਦਾ? ਧਾਮ ਤੱਕ ਦਾ ਉੱਨੀ ਸੌ। ਉੱਨੀ ਸੌ ਰੁਪਈਆ ਬਾਈ ਲੈਂਦੇ ਆ। ਇੱਥੋਂ ਤੁਸੀਂ ਪਰਚੀ ਕਟਾ ਸਕਦੇ ਹੋ ਇਹਨਾਂ ਦੀ ਖੱਚਰਾਂ ਦੀ, ਤੇ ਉੱਨੀ ਸੌ ਦੇ ਕੇ ਤੁਸੀਂ ਤਾਹਾਂ ਗੋਬਿੰਦ ਧਾਮ ਤੱਕ ਜਾ ਸਕਦੇ ਹੋ। ਬਾਈ ਅੱਜ ਵਧੀਆ ਧੁੱਪ ਨਿਕਲੀ ਹੋਈ ਆ ਹਜੇ ਤੱਕ ਤਾਂ, ਪਰ ਮੀਂਹ ਨਾ ਆਵੇ ਆਪਾਂ ਤਾਂ ਇਹੀ ਕਹਾਂਗੇ। ਤੇ ਲੋਕ ਦਰਸ਼ਨ ਕਰਕੇ ਮੁੜੇ ਆਉਂਦੇ ਨੇ। ਵਧੀਆ ਹੋਏ ਦਰਸ਼ਨ ਜੀ।
ਐਨ ਵਧੀਆ ਸਭ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਹਲੂਣਾ ਪਿੰਡ, ਰਾਜ ਰਾਜਪੁਰੇ ਕੋਲ।
ਹਲੂਣਾ। ਇਹ ਕਿਹੜੇ ਚ ਪੈ ਜਾਂਦਾ? ਰਾਜਪੁਰੇ ਕੋਲ, ਠੀਕ ਹੈ। ਕੱਲੀ ਆਏ ਹੋ?
ਨਹੀਂ, ਛੇ ਬੰਦੇ ਹੋਰ ਨੇ ਪਿੱਛੇ,
ਛੇ ਬੰਦੇ ਮਗਰ ਰਹਿ ਗਏ, ਤੁਸੀਂ ਪਹਿਲਾਂ ਆ ਗਏ ਹੈਂ।
ਸਾਰੇ ਨਿਆਣੇ ਨੇ ਨਾਲੇ।
ਨਿਆਣੇ ਨੇ। ਕਿੰਨੀ ਉਮਰ ਆ ਤੁਹਾਡੀ?
ਛਿਆਹਠ ਸਾਲ ਉਮਰ।
ਛਿਆਹਠ ਸਾਲ ਉਮਰ ਹੈ।
ਹੂੰ ਬਿਲਕੁਲ ਨੋ, ਕੋਈ ਖੱਚਰ ਨਹੀਂ ਕਰਾਈ।
ਤਾਂ ਫਿਰ ਵਧੀਆ ਚੜ੍ਹ ਕੇ ਖੱਚਰ ਤਾਂ ਨਹੀਂ ਕਰਾਈ? ਠੀਕ ਹੈ ਜੀ, ਫਿਰ ਤਾਂ ਬਹੁਤ ਵਧੀਆ।
ਤੁਸੀਂ ਛੋਟੀ ਡਿੰਗ ਪੱਟਣੀ ਹੈ, ਹੌਲੀ ਜਾਣਾ ਤੁਰ ਕੇ, ਜਿੰਨਾ ਹੌਲੀ ਤੁਰੋਗੇ ਬੈਠਣਾ ਨਹੀਂ।
ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ। ਹਾਂ ਠੀਕ ਹੈ ਜੀ। ਠੀਕ, ਬੈਠਣਾ ਨਹੀਂ ਹੈਗਾ, ਹੌਲੀ ਤੁਰਿਓ ਤੇ ਛੋਟੇ ਸਟੈਪ ਨਾ ਪਾਣੀ ਬਸ ਐ ਜਿਵੇਂ ਬਾਬਾ ਤੁਰਦਾ ਨਾ ਐ ਤੁਰਿਓ।
ਪਾਣੀ ਉਹ ਪਾਣੀ ਵੀ ਪੀਣ ਦੀ ਲੋੜ ਨਹੀਂ, ਛੋਟੇ ਸਟੈਪ ਥੱਲੇ ਨੂੰ ਕਰਕੇ
ਛਿਆਹਠ ਸਾਲ ਦੀ ਉਮਰ ਆ ਬਾਬੇ ਦੀ।
ਪਹੁੰਚ ਗਿਆ ਸਿਰੇ ਤੂੰ ਮੇਰਾ, ਹੱਦ ਹੋ ਗਈ।
ਬਸ ਠੀਕ ਹੈ ਜੀ,
ਇਸ ਤਰ੍ਹਾਂ ਜਾਣਾ, ਪਰ ਜੇ ਜ਼ਿਆਦਾ ਚੜਾਈ ਹੈ ਨਾ ਫਿਰ ਐਂ ਟੇਢਾ ਹੋ ਕੇ।
ਠੀਕ ਹੈ, ਠੀਕ ਹੈ। ਫਿਰ ਟੇਢਾ ਹੋ ਕੇ ਆਏ ਆਏ।
ਫਿਰ ਬਿੰਗ ਬਾਲ ਖਾ ਕੇ ਜਾਇਓ। ਹੈਂ, ਠੀਕ ਹੈ ਜੀ,
ਹਾਂ, ਕਦੇ ਵੀ ਇਸ ਤਰ੍ਹਾਂ ਜਾਂਦੇ ਨੇ ਸਹੁਰੇ।
ਠੀਕ ਆ ਬਾਈ। ਪਹਾੜੀ ਚੜ੍ਹਦੇ ਨੂੰ ਨਾ ਪਹਿਲਾਂ ਆ ਆਊਗਾ ਖਾਣ ਪੀਣ ਵਾਲਾ ਕੰਮ, ਦੁਕਾਨਾਂ ਇੱਥੇ ਤੁਸੀਂ ਖਾ ਸਕਦੇ ਹੋ। ਤੇ ਅਸੀਂ ਖਾਵਾਂਗੇ ਹੁਣ ਪਰੌਂਠੇ। ਇੱਥੇ ਬਹਿ ਗਏ ਬਾਈ ਲਵੇ। ਕੀ ਹਾਲ ਆ ਬਾਈ? ਵਧੀਆ।
एकदम मस्त।
ਕਿੰਨੇ ਦਾ ਪਰੌਂਠਾ ਇੱਕ?
साठ दा।
ਅੱਠ ਦਾ। ਕਿੰਨਾ ਕੁ ਰੇਟ ਦਾ ਫਰਕ ਪੈ ਜਾਂਦਾ ਇੱਥੇ ਥੱਲੇ ਨਾਲੋਂ?
हाँ जी।
ਕੀਮਤ ਕਿਵੇਂ ਕਿਤਨਾ ਫਰਕ ਪੈ ਜਾਂਦਾ ਹੈ ਨੀਚੇ ਨਾਲੋਂ ਇੱਥੇ?
यहाँ से मतलब घोड़े में आना पड़ता है, घोड़े में लाना पड़ता है, बहुत किराया पड़ता है, दो सौ तीन सौ किराया पड़ता है।
ਹੂੰ, ਘੋੜੇ ਪੇ ਲੈਣਾ ਪੜਤਾ ਹੈ। ਹੂੰ, ਠੀਕ ਹੈ, ਠੀਕ ਹੈ। ਲਿਆ ਪਰੌਂਠੇ ਫਿਰ ਤੂੰ।
हाँ जी, बैठो जी। पराठा आपको लगाऊं?
ਹਾਂ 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 ਹਾਂ, ਇਹਨਾਂ ਲਾ ਦੀ,
अलग ही है आपको वहाँ। तो चार पराठे एक जी बटर।
ਲਾ ਦੀ ਨਾਲ ਉੱਤੇ। ਜਿਵੇਂ ਜਿਵੇਂ ਤਾਹਾਂ ਜਾਈ ਜਾਵਾਂਗੇ ਨਾ, ਤਾਂ ਜਿਹੜੀਆਂ ਕੋਲਡ ਡਰਿੰਕ ਨੇ ਤਾਂ ਇਹਨਾਂ ਦੇ ਰੇਟ ਦੁੱਗਣੇ ਹੁੰਦੇ ਜਾਣਗੇ। ਜਿਵੇਂ ਆ ਵੀਹ ਵਾਲੀ ਸਟਰਿੰਗ ਆਪਣੇ ਚਾਲੀ ਦੀ ਹੋ ਗਈ, ਆ ਜਿਹੜੀ ਚਾਲੀ ਵਾਲੀ ਆ ਉਹ ਅੱਸੀ ਦੀ ਹੋ ਗਈ। ਤੇ ਜਿਵੇਂ ਲੇਜ ਨੇ ਇਹ ਵੀਹ ਰੁਪਈਆਂ ਦਾ ਵੀਰੇ ਦਸ ਵਾਲਾ, ਤੇ ਬਾਕੀ ਸਾਰਾ ਕੁਛ ਐਵੇਂ ਹੀ ਆ। ਹਾਂ, ਭਾੜਾ ਪੜ ਜਾਂਦਾ ਹੈ ਨਾ। ਹੂੰ ਬਈ ਰਾਹ ਦੇ ਵਿੱਚ ਜੇ ਕੋਈ ਸ਼ਾਰਟਕੱਟ ਆਉਂਦਾ ਤਾਂ ਤੁਸੀਂ ਚੜ੍ਹਨਾ ਨਹੀਂ ਹੈਗਾ, ਉਹ ਸਿੱਧਾ ਜਿਹੜਾ ਰਸਤਾ ਬਣਿਆ ਉਹ 'ਤੇ ਜਾਇਓ। ਤੇ ਬਾਕੀ ਰਾਹ ਦੇ ਵਿੱਚ ਕੁਛ ਵੀ ਸਿੱਟਣਾ ਨਹੀਂ, ਨਾ ਲਿਫਾਫਾ, ਨਾ ਕੋਈ ਬੋਤਲ, ਨਾ ਬਰਸਾਤੀ। ਕਈ ਵਾਰ ਬਰਸਾਤੀ ਪਾੜ ਜਾਂਦੇ, ਆਪਾਂ ਸਿੱਟ ਦਿੰਦੇ ਆ, ਉਹ ਸਿੱਟਣਾ ਨਹੀਂ। ਤੇ ਉਹ ਇੱਥੇ ਡਸਟਬਿਨ ਲੱਗੇ ਹੋਏ ਨੇ, ਉਹਦੇ ਵਿੱਚ ਪਾਉਣੇ ਆ। ਦੇਖੋ ਬਈ ਬਜ਼ੁਰਗ ਮਾਤਾ ਤਾਹਾਂ ਤੋਂ ਪੈਦਲ ਆ ਰਹੀਆਂ। ਇਹ ਵਧੀਆ ਹੋਏ ਦਰਸ਼ਨ ਜੀ।
ਹਾਂ, ਵਧੀਆ ਕਿ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਹੋਊ ਪੁੱਤ ਸੱਤਰ ਸਾਲ।
ਸੱਤਰ ਸਾਲ। ਖੱਚਰ ਤਾਂ ਨਹੀਂ ਕਰਾਇਆ ਰਾਹ 'ਚ?
ਖੱਚਰ ਵੀ ਤਾਂ ਜਾਂਦੀ ਸੰਗਤ ਨੇ ਮੱਲੋ ਮੱਲੀ ਕਰਵਾਤਾ, ਕਿਤੇ ਤੇਰਾ ਕੁਛ ਦੁਖਣ ਨਾ ਲੱਗ ਜੇ।
ਤਾਂ ਹਾਂ। ਅੱਛਾ, ਉਹ ਦੁਖਿਆ ਤਾਂ ਨਹੀਂ?
ਹਾਂ, ਦੁਖਿਆ ਤਾਂ ਕੁਛ ਨਹੀਂ ਪੁੱਤ।
ਠੀਕ ਹੈ ਜੀ, ਵਧੀਆ।
ਕੱਲ ਕੱਲ ਖੱਚਰ ਤੇ ਔਖੀ ਹੋਈ ਜੇ, ਤੁਰ ਕੇ ਜਾਂਦੀ ਹੁੰਦੀ ਨਹੀਂ ਸੀ।
ਅੱਛਾ, ਦਰਸ਼ਨ ਵਧੀਆ ਹੋਏ?
ਬਹੁਤ ਵਧੀਆ ਹੋਏ ਪੁੱਤ।
ਠੀਕ ਹੈ। ਕਿਹੜਾ ਪਿੰਡ ਹੈ ਜੀ ਤੁਹਾਡਾ?
ਮਾਨਸਾ ਜ਼ਿਲ੍ਹਾ ਪੁੱਤ ਮਾਨਸਾ ਜ਼ਿਲ੍ਹਾ।
ਮਾਨਸਾ। ਸਾਡਾ ਬਰਨਾਲਾ ਜੀ।
ਅੱਛਾ, ਸਾਹਨੇ ਵਾਲੇ ਕੋਲ, ਹਾਂ, ਪਿੰਡ ਹੈ ਸਾਡਾ।
ਹੂੰ, ਸਾਹਨੇ ਵਾਲਾ।
ਹਾਂ।
ਵਧੀਆ ਹੋਏ ਦਰਸ਼ਨ ਜੀ?
ਹਾਂਜੀ, ਬਹੁਤ ਵਧੀਆ ਹੋ ਗਿਆ।
ਠੀਕ ਹੈ ਜੀ, ਠੀਕ ਹੈ। ਇੱਥੋਂ Hemkund sahib ਤੇਰਾਂ ਕਿਲੋਮੀਟਰ ਰਹਿ ਗਿਆ, ਸਾਰੀ ਚੜ੍ਹਾਈ ਤੇਰਾਂ ਕਿਲੋਮੀਟਰ ਦੀ। ਵਿੱਚ ਬਈ ਤੁਹਾਨੂੰ ਐਵੇਂ ਹੋਟਲ ਮਿਲ ਜਾਣਗੇ, ਜੇ ਕਿਸੇ ਨੇ ਉਹ ਖਾਣਾ ਪੀਣਾ ਤਾਂ ਖਾ ਸਕਦਾ ਤੇ ਰਾਹ ਦੇ ਵਿੱਚੋਂ ਖੱਚਰ ਵੀ ਲੈ ਸਕਦਾ ਗਾ। ਇੱਥੇ ਰੇਟ ਥੋੜ੍ਹਾ ਜਿਹਾ ਘੱਟ ਹੋ ਜੂ, ਹਜ਼ਾਰ ਕੁ ਰੁਪਈਆ ਕਹਿੰਦੇ ਆ ਵੀ ਹਜ਼ਾਰ ਕੁ ਰੁਪਈਏ 'ਚ ਜਿਹੜਾ ਤੁਹਾਨੂੰ ਤਾਹਾਂ ਲੈ ਜਾਂਗੇ। ਹਰ ਸਾਲ ਬਈ ਇਹਨਾਂ ਨੂੰ ਐਵੇਂ ਰੰਗ ਕਰਨਾ ਪੈਂਦਾ। ਵੈਸੇ ਸਲਾਬਾ ਮੌਸਮ ਇਹਨਾਂ ਨੂੰ ਜਰ ਲੱਗ ਜਾਂਦੀ ਆ। ਕਿਉਂ, ਕਿਵੇਂ ਹੋ? ਸੈੱਟ ਆ? ਕਿਤਨੇ ਦਿਨ ਮੈਂ ਹੋ ਜਾਏਗਾ ਜੀ? ਦੋ ਢਾਈ ਦਿਨ ਮੈਂ। ਆਹ ਦੇਖੋ ਬਾਈ ਨੇ ਕਿੰਨਾ ਭਾਰ ਚੱਕਿਆ, ਇਹ ਸੋਲਾਂ ਸੌ ਰੁਪਈਆ ਲੈਂਦਾ ਤੇ ਬੈਗ ਇਹਦੇ ਲਵੇ ਮੈਨੂੰ ਲੱਗਦਾ ਹੋਣਗੇ ਅੱਠ ਨੌ। ਬਾਈ ਇੱਕ ਵਾਰ ਜਾਂਦੇ ਹੋ ਫਿਰ ਤਾਂ? ਹਾਂ, ਇੱਕ ਵਾਰੀ ਜਾਂਦਾ ਬਾਈ ਤਾਂ ਹਾਂ, ਸਾਰੇ ਦਿਨ ਚ ਸੋਲਾਂ ਸੌ ਰੁਪਈਆ। ਜਿਹੜਾ ਬਾਬਾ ਤੁਰਿਆ ਜਾਂਦਾ ਇਹ ਨਾ ਉੱਥੇ ਸ- ਸਮਾਧੀ ਲਾਈ ਹੋਈ ਆ ਇਹਨਾਂ ਦੀ, ਕੋਈ ਘੰਟੀ ਲੱਗਿਆ ਚੱਕ ਕੇ। ਬਾਬਾ ਕੀ ਲੱਗਿਆ ਚੱਕ ਕੇ? ਘੰਟੀ
ਇੱਕ ਘੰਟੀ ਲੈ ਗਿਆ ਚੱਕ ਕੇ, ਕੱਲ ਕੋਈ ਲੈ ਗਿਆ ਚੱਕ ਕੇ ਮੇਰਾ ਸਕੀਪਰ ਜੋ ਅ, ਆਪਾਂ ਬਲੂਟੁੱਥ ਵਾਲਾ ਸੁਣਦੇ ਆ ਭਜਨ ਲਾ ਕੇ।
ਹਾਂ, ਭਾਜਨ ਲਾ ਕੇ ਇੱਕ ਸਪੀਕਰ ਚੱਕ ਕੇ ਲੈ ਗਿਆ ਕੋਈ।
ਔਰ ਹਾਂ, ਔਰ ਜ- ਜ- ਜੋ ਇਹ ਬ- ਬੋਰਡ ਲਗਾਏ ਕੈਂਪ ਦੇ, ਇਹ ਕੈਂਪ ਪਹਿਲੇ ਪੁਰਾਣੇ ਰਸਤੇ ਸੀ ਸੀ ਅਬ ਉਤਲੇ ਉੱਪਰਲੇ ਰਸਤੇ 'ਚ ਸਾਧ ਸੰਗਤ ਕੋ ਕੋਈ ਪਰੇਸ਼ਾਨੀ ਨਾ ਹੋਵੇ।
ਹਾਂ ਹਾਂ ਹੂੰ ਹਾਂ,
ਉਹ ਕੈਂਪ ਤੇ ਕੋਈ ਬੋਰਡ ਵੀ ਪਾੜ ਗਿਆ।
ਕੋਈ ਬੋਰਡ ਪਾੜ ਗਿਆ।
ਮਹਾਰਾਜ ਜੀ, ਅਜੇ ਤੱਕ ਮੈਂ ਕਿਸੇ ਦੇ ਕੋਲੋਂ ਹੱਥ ਡਾਹ ਕੇ ਨਹੀਂ ਮੰਗਦਾ।
ਹਾਂ ਹਾਂ
ਕੋਈ ਦੇ ਜਵੇ ਉਹਦਾ ਭਲਾ, ਕੋਈ ਨਾ ਦੇ ਜਵੇ ਉਹਦਾ ਭਲਾ।
ਹੂੰ।
ਮਹਾਰਾਜ ਜੀ, ਝਾੜੂ ਵਾਲੇ ਜਿੱਦਾਂ ਮੰਗਦੇ ਆ, ਉਦਾਂ ਜੇ ਕੋਈ ਮੰਗਦਾ ਮੈਨੂੰ ਵੇਖ ਲੇ ਤੇ ਮੈਂ ਬਾਣਾ ਤਾਰ ਕੇ ਕਿਸੇ ਹੋਟਲ ਤੇ ਨੌਕਰੀ ਕਰ ਸਕਦਾ ਵਾਂ।
ਹੂੰ
ਮਹਾਰਾਜ ਜੀ, ਮੈਂ ਐਸਾ ਨਹੀਂ ਮੰਗ ਸਕਦਾ। ਮੈਂ ਨਿਰਮਾਣ ਬਾਬਾ ਸ੍ਰੀ ਚੰਦਰ ਦਾ ਭਗਤ ਆ, ਸ੍ਰੀ ਚੰਦਰ ਬਾਬੇ ਦਾ ਸੇਵਾਦਾਰ, ਹਰਿਦੁਆਰ ਕਨਖਲ ਸਤੀ ਘਾਟ ਜੇਲ੍ਹ ਸ਼ਮਸ਼ਾਨ ਰੋਡ।
ਹੂੰ ਠੀਕ ਆ ਜੀ ਬਾਬਾ ਜੀ, ਠੀਕ ਆ। ਲੈ ਬਈ ਆ ਕੋਈ ਬਾਬੇ ਦੀ ਘੰਟੀ ਲੈ ਗਿਆ ਕੱਲ, ਕੋਈ ਸਪੀਕਰ ਚੱਕ ਕੇ ਲੈ ਗਿਆ ਭਜਨ ਸੁਣਨ ਵਾਲਾ, ਹਨਾ ਜੀ?
ਹਾਂਜੀ
ਇਹ ਬਈ ਐਂ ਮਾੜੀ ਗੱਲ ਆ ਯਾਰ, ਐਂ ਨਾ ਕਰਿਆ ਕਰੋ। ਤੇ ਹੁਣ ਤੁਸੀਂ ਇੱਧਰ ਤਾਹਾਂ ਧਾਮ ਤੇ ਜਾਂਦੇ ਹੋ
ਮਹਾਰਾਜ ਜੀ, ਮੈਂ ਹੁਣ ਜਾ ਰਿਹਾ ਵਾਂ ਕੈਂਪ ਦੇ ਵਿੱਚ।
ਕੈਂਪ ਤੇ, ਉੱਥੇ ਪਤਾ ਕਰਨਾ
ਹਾਂ, ਨਹੀਂ ਪਤਾ ਕਰਨ ਨਹੀਂ, ਉਹਨਾਂ ਨੂੰ ਦੱਸਣ ਜਾ ਰਿਹਾ ਕਿ ਵੀਰ ਜੀ ਤੁਹਾਡੇ ਤੁਹਾਡੇ ਪੋਸਟਰ ਪਾੜ ਦਿੱਤੇ ਆ।
ਵੀ ਛੋਟੀਆਂ ਪੋਸਟਰ ਪੜਤੇ। ਹੂੰ
ਵੀਰਿਆ, ਮੈਂ ਵੀ ਆਸਣ ਚੁੱਕ ਕੇ ਚਲੇ ਜਾਵਾਂਗਾ। ਮੈਂ ਅੱਜ ਜੋ ਇਹ ਦੋ ਹਜ਼ਾਰ ਤਿੰਨ ਤੋਂ ਇੰਨਾ ਦੁਖੀ ਨਹੀਂ ਹੋਇਆ ਜਿੰਨਾ ਮੈਂ ਮੇਰੇ ਕੋਲ ਕੱਲ੍ਹ ਦਾ ਦੁਖੀ ਕੀਤਾ ਗਿਆ।
ਅੱਛਾ, ਇਹ ਮਾੜੇ ਮਾੜੇ ਲੋਕ ਨੇ ਜਿਹੜਾ ਇਹੋ ਜਿਹਾ ਕੰਮ ਕਰਦੇ ਆ।
ਵੀਰ ਜੀ, ਮੈਂ ਕਿਸੇ ਦੇ ਕੋਲ ਕੋਈ ਕਹਿ ਦੇਵੇ ਕਿ ਬਾਬਾ ਦਿਲਬਾਗ ਮੰਗਦਾ ਵਾ ਤੇ ਮੈਂ ਵੀਰ ਜੀ ਬਾਣਾ ਤਾਰ ਦੂੰਗਾ, ਮੈਂ ਕੰਨ ਦੇ ਵਿੱਚੋਂ ਸ਼ਰਮ ਦੀ ਮੁੰਦਰਾ ਤਾਰ ਦੂੰਗਾ,
ਹੂੰ ਠੀਕ ਹੈ, ਠੀਕ।
ਮੈਂ ਆਪਣਾ ਪੈਰ ਦਾ ਤੋੜਾ ਤਾਰ ਕੇ ਮੈਂ ਦਿਹਾੜੀ ਕਰਨ ਡੈ ਪਊਂਗਾ।
ਹੂੰ ਸਹੀ ਗੱਲ ਆ।
ਮੈਂ ਬਾਬਾ ਟਿੰਕੂ ਦਾਸ ਦੀ ਜਗ੍ਹਾ ਤੇ ਬੈਠਾ। ਬਾਬਾ ਟਿੰਕੂ ਦਾਸ ਦੋ ਹਜ਼ਾਰ ਸੱਤ ਦੇ ਵਿੱਚ ਕਾਲ ਚਲਾਣਾ ਕਰ ਗਏ ਸੀ, ਉਹਨਾਂ ਨੂੰ ਕੋਈ ਜ਼ਹਿਰ ਦੇ ਕੇ ਮਾਰ ਦਿੱਤਾ ਸੀ, ਕੋਈ ਦੋ ਲੱਖ ਰੁਪਈਆ ਉਹਨਾਂ ਨੂੰ ਦੇ ਗਿਆ ਗੁਫਾ ਬਣਾਉਣ ਨੂੰ। ਥੱਲੇ ਚੌਦਾਂ ਤੇਰਾਂ ਕਿਲੋਮੀਟਰ ਦਾ ਪੁਰਾਣਾ ਰਸਤਾ ਵਾ, ਉਸ ਪੁਰਾਣੇ ਰਸਤੇ 'ਚ ਪਾਂਡੋ ਗੁਫਾ ਸ਼ਿਵ ਮੰਦਿਰ ਆ, ਆਹ ਵੇਖ ਸਕਦੇ ਹੋ ਸਾਧ ਸੰਗਤ ਜੀ।
ਠੀਕ ਹੈ ਜੀ, ਠੀਕ। ਇਹ ਬਈ ਦੇਖੋ, ਆਹ ਤਾਂ ਆਪਣੇ ਕੰਮ ਦੀ ਚੀਜ਼ ਆ ਜਿਹੜਾ ਲਿਖਿਆ ਹੋਇਆ ਨਾ ਮੈਡੀਕਲ ਕੈਂਪ ਆ ਵੀ ਅੱਗੇ ਨਵੇਂ ਰਸਤੇ 'ਚ, ਉਹ ਨਾ ਪਾਟਿਆ ਕਰੋ। ਤੇ ਇਹ ਬਾਬੇ ਦੀ ਵੀ ਕੋਈ ਘੰਟੀ ਤੇ ਉਹ ਚੱਕ ਕੇ ਲੈ ਗਿਆ ਮਾਈਕ ਲੈ। ਇਹੋ ਜਿਹੇ ਲੋਕ ਵੀ ਆਉਂਦੇ ਆ ਬਈ ਇੱਥੇ, ਤੁਸੀਂ ਦਰਸ਼ਨ ਕਰਨ ਆਉਂਦੇ ਹੋ, ਵਧੀਆ ਦਰਸ਼ਨ ਕਰੋ।
ਉਲਟਾ ਬੋਲਦੇ ਆ ਕਿ ਬਾਬਾ ਗੁੰਮਰਾਹ ਕਰਦਾ, ਉਲਟਾ ਬੋਲਦੇ ਕਿ ਬਾਬਾ ਗੁੰਮਰਾਹ ਕਰਦਾ, ਬਾਬਾ ਲੋਕਾਂ ਨੂੰ ਨਸ਼ਾ ਵੇਚਦਾ।
ਲੈ ਬਾਬਾ। ਹੂੰ ਅੱਛਾ, ਨਸ਼ਾ ਵੀ ਵੇਚਦਾ ਬਾਬਾ?
ਔਰ ਮੇਰੇ ਕੋਲ ਕੋਈ ਅਜੇ ਤੱਕ ਇੰਨਾ ਇੰਨਾ ਹੀ ਵੇਖ ਲੇ ਕਿ ਬਾਬੇ ਬਾਬਾ ਬੀੜੀ ਸਿਗਰਟ ਹੀ ਪੀਂਦਾ ਕੋਈ, ਕਿ ਕੋਈ ਕਿ ਜ਼ਹਿਰ ਕਰ ਦੇਵੇ ਕਿ ਬਾਬੇ ਨੇ ਫਲਾਨੀ ਜਗ੍ਹਾ ਬੀੜੀ ਬੈਠ ਕੇ ਪੀਤੀ ਸੀ।
ਹਾਂ ਹਾਂ ਨਾ ਨਸ਼ਾ ਨਸ਼ਾ ਕਿਹੜਾ ਕਹਿੰਦੇ ਵੀ ਕਿਹੜਾ ਵੇਚਦਾ, ਭੰਗ ਭੁੰਗ ਕੋਈ?
ਕੋਈ ਕਹਿੰਦਾ ਬਾਬਾ ਥੋੜੀ ਫੀਮ ਦੇ, ਕੋਈ ਕਹਿੰਦਾ ਬਾਬਾ ਥੋੜੀ ਚਰਸ ਦੇ ਦੇ।
ਹਾਂ ਅੱਛਾ।
ਬਾਬਾ ਤੇ ਕੱਲ੍ਹ ਹੀ ਮੇਰੇ ਕੋਲ ਕਈ ਲੜਕੇ ਕਹਿ ਰਹੇ ਸੀ, ਬਾਬਾ ਜੇ ਤੂੰ ਆਪ ਚਰਸ ਨਹੀਂ ਪੀਂਦਾ, ਗਾਂਜਾ ਨਹੀਂ ਪੀਂਦਾ, ਤੇ ਤੂੰ ਤੇ ਨਕਲੀ ਬਾਬਾ, ਤੂੰ ਤੇ ਬਾਬਾ ਹੀ ਨਹੀਂ।
ਹਾਂ <laughs> ਠੀਕ ਆ।
ਐਸੀ ਸੰਗਤ ਵੀ ਆਉਂਦੀ ਆ।
ਲੈ
ਉਹ ਗਾਂਜਾ ਪੀਣ ਵਾਲੇ, ਫੀਮ ਖਾਣ ਵਾਲੇ, ਦਾਰੂ ਪੀਣ ਵਾਲੇ ਹੀ ਬਾਬਾ ਵਾ।
ਹਾਂ
ਜੋ ਪਿਆਜ਼ ਨਹੀਂ ਖਾਂਦਾ ਉਹ ਬਾਬਾ ਨਹੀਂ।
ਨਾ ਤੈਨੂੰ ਐਂ ਕਹਿ ਦਿੰਦੇ ਹੈ ਬਾਈ।
ਮੈਨੂੰ ਕਹਿੰਦੇ ਆ ਬਾਬਾ ਤੂੰ ਗਾਂਜਾ ਨਹੀਂ ਪੀਂਦਾ, ਤੂੰ ਚਰਸ ਨਹੀਂ ਪੀਂਦਾ, ਤੂੰ ਤੂੰ ਬਾਬਾ ਹੀ ਨਹੀਂ, ਤੂੰ ਸ਼ਿਵ ਭਗਤ ਹੀ ਨਹੀਂ।
ਹਾਂ ਹੂੰ ਠੀਕ ਆ।
ਸ਼ਿਵ ਭਗਤੀ ਉਹ ਆ ਜੋ ਗਾਂਜਾ ਪੀਏਗਾ, ਜੋ ਸਮੈਕ ਪੀਏਗਾ, ਚਰਸ ਪੀਏਗਾ, ਉਹ ਹੀ ਸ਼ਿਵ ਭਗਤ ਆ। ਜੇ ਬਾਬਾ ਨਹੀਂ ਪੀਂਦਾ ਤਾਂ ਬਾਬਾ ਨਕਲੀ ਆ।
ਨਾ ਤੇ ਫਿਰ ਲੈ ਵੀ ਜਾਂਦੇ ਆ।
ਬੋਲਦੇ ਕਿ ਬਾਬਾ ਤੂੰ ਢੋਂਗੀ ਆ। ਕੱਲ ਮੇਰਾ ਸਕੀਪਰ ਉੱਠ ਗਿਆ, ਅੱਜ ਘੰਟੀ ਉੱਠ ਗਈ ਆ, ਅੱਜ ਕੈਂਪ ਵਾਲਿਆਂ ਦੇ ਬੋਰਡ ਪਾੜ ਗਏ ਆ।
ਇਹ ਕੋਈ ਸ਼ਰਾਰਤੀ ਅਨਸਰ ਨੇ ਕੋਈ ਇਹ। ਕੈਂਪ ਦਾ ਚੜਨਾ ਬੜਾ ਔਖਾ, ਮੁੜਦੇ ਉਹ ਮੁੜਦੇ ਹੋਏ ਆਵਾਂਗੇ ਅਸੀਂ ਬਾਈ।
ਉਹ ਨਹੀਂ ਕੋਈ ਚੜਨਾ ਔਖਾ ਨਹੀਂ।
ਆਹ ਰਾਹ ਤੇ ਕੈਂਪ ਲੱਗਿਆ ਹੋਇਆ, ਇਧਰ ਲੱਤਾਂ ਲੁੱਤਾਂ ਦੀ ਮਸਾਜ ਵੀ ਕਰ ਦਿੰਦੇ ਆ ਉੱਥੇ ਹੈਗੇ ਤਾਂ, ਪਰ ਆਪਾਂ ਚੱਲਾਂਗੇ ਥੱਲੋਂ ਦੀ, ਥੱਲੋਂ ਦੀ ਜਾਣਾ ਸੌਖਾ ਹੈ। ਆਉਂਦੇ ਹੋਏ ਤੁਸੀਂ ਤਾਹਾਂ ਦੀ ਆਉਣਾ ਪਊ ਤੁਹਾਨੂੰ, ਤਾਹਾਂ ਦੀ ਆ ਜਾਇਓ।
ਇੱਧਰ ਹੈਗਾ ਗਾ ਮੈਡੀਕਲ ਕੈਂਪ, ਉੱਥੇ ਚਾਹ ਪਾਣੀ ਵੀ ਪੀ ਸਕਦੇ ਹੋ, ਬਹਿ ਕੇ ਲੰਗਰ ਛਕ ਸਕਦੇ ਹੋ। ਤੇ ਇੱਧਰ ਚੱਲਾਂਗੇ, ਪਰ ਆਪਾਂ ਪਿਛਲੀ ਵਾਰ ਅਸੀਂ ਇੱਧਰ ਦੀ ਗਏ ਸੀ, ਔਖੇ ਹੋਏ। ਜਿਹੜੇ ਸਾਹਮਣੇ ਤੁਸੀਂ ਆਹ ਪਹਾੜ ਦੇਖਦੇ ਹੋ, ਇਹਨਾਂ 'ਚ ਗੁਰੂ ਨਾਨਕ ਦੇਵ ਜੀ ਆਏ ਨੇ। ਇੱਥੇ ਇੱਕ ਰਿਸ਼ੀ ਹੁੰਦੇ ਸੀਗੇ, ਉਹਨਾਂ ਨੂੰ ਮਿਲਣ ਆਏ ਸੀ ਤੇ ਅੱਜ ਵੀ ਰਿਸ਼ੀ ਰਹਿੰਦੇ ਨੇ। ਉਹ ਜਿਹੜਾ ਨਦੀ ਵਾਲਾ ਹੋਰ ਰਾਹ ਜਾਂਦਾ ਬਈ ਉੱਧਰ, ਉਹ ਉਹ ਰਾਹ ਤੁਰ ਕੇ ਜਾਂਦੇ ਨੇ। ਤੇ ਇੱਕ ਦੋ ਸਿੰਘ ਵੀ ਗਏ ਨੇ, ਕਹਿੰਦੇ ਵੀ ਉੱਧਰ ਦੇਖਣਾ, ਪਰ ਇਹ ਵੀ ਹੋ ਸਕਦਾ ਵੀ ਟਰੈਕਿੰਗ ਵਾਲਾ ਰਾਹ ਬਣ ਜੇ। ਇੱਕ ਬਸ ਆਹੀ ਪੁਰਾਣਾ ਪੁਲ ਰਹਿ ਗਿਆ, ਜਿੱਦੇ ਇਹ ਟੁੱਟ ਗਿਆ ਉਦੋਂ ਇੱਥੇ ਨਵਾਂ ਪੁਲ ਬਣ ਜੂ, ਜਾਂ ਫਿਰ ਆਪਾਂ ਨੂੰ ਹੋਰ ਪੁਲ ਜਾਣਾ ਪਿਆ ਕਰੂ। ਜਿਹੜਾ ਸਾਹਮਣੇ ਪੁਲ ਦੇਖਦਾ, ਫਿਰ ਆਪਾਂ ਨੂੰ ਇਹੀ ਜਾਣਾ ਪਿਆ ਕਰੂਗਾ, ਕਿਉਂਕਿ ਨਵਾਂ ਬਣਾਤਾ ਇਹਨਾਂ ਨੇ, ਉੱਚਾ ਪੁਲ ਬਣਾਇਆ। ਜਦੋਂ ਬਈ ਤਾਹਾਂ ਤੋਂ ਗਲੇਸ਼ੀਅਰ ਡਿੱਗਦਾ ਤਾਂ ਦੇਖੋ ਕਿੰਨਾ ਨੁਕਸਾਨ ਕਰਕੇ ਜਾਂਦਾ। ਤਾਂ ਆਹ ਰਾਹ ਦੇਖੋ ਜਮਾਂ ਟੁੱਟਿਆ ਪਿਆ। ਪਿਛਲੀ ਵਾਰ ਇਹ ਵਧੀਆ ਸਾਫ਼ ਰਾਹ ਸੀਗਾ, ਦਰਖਤ ਦਰੁਖਤ ਸਾਰੇ ਤੋੜੇ ਪਏ ਨੇ। ਦੇਖੋ ਉਹ ਤੱਕ ਸਾਰਾ ਕੁਝ ਤੋੜਤਾ ਗਲੇਸ਼ੀਅਰ ਨੇ। ਇਹ ਆਇਆ ਹੋਊਗਾ ਫਰਵਰੀ ਮਾਰਚ ਦੇ ਵਿੱਚ ਡਿੱਗਿਆ ਹੋਊ ਗਲੇਸ਼ੀਅਰ, ਕਿਉਂਕਿ ਤਾਜ਼ਾ ਤਾਜ਼ਾ ਹੀ ਲੱਗਦਾ। ਕਾ ਸ਼ਾਰਟਕੱਟ ਕਦੇ ਵੀ ਨਾ ਚੜੋ, ਜਿਵੇਂ ਉਹ ਦੋ ਬਾਈ ਜਾਂਦੇ ਨੇ, ਸ਼ਾਰਟਕੱਟ ਚੜ੍ਹਨਾ ਨਹੀਂ ਚਾਹੀਦਾ, ਕੁਛ ਵੀ ਹੋ ਸਕਦਾ ਇੱਥੇ। ਐਤਕੀ ਬਾਈ ਬਰਫ਼ ਆ ਜਿਹੜੀ ਉਹ ਘੱਟ ਆ। ਪਿਛਲੀ ਵਾਰ ਨਾ ਆਹ ਜਗ੍ਹਾ ਤੇ ਪੂਰੀ ਫੁੱਲ ਬਰਫ਼ ਸੀ, ਐਤਕੀ ਥੋੜ੍ਹੀ ਜਿਹੀ ਤਾਹਾਂ ਗਈ ਤੇ ਇੱਧਰ ਥੱਲੇ ਵੀ ਆ, ਪਰ ਪਿਛਲੀ ਵਾਰ ਇੱਥੇ ਸਾਰੇ ਆ ਬਰਫ਼ ਹੀ ਬਰਫ਼ ਸੀ, ਐਤਕੀ ਉੱਪਰ ਵੀ ਬਰਫ਼ ਘੱਟ ਆ। ਆਪਾਂ ਬਾਈ ਹੈਲੀਪੈਡ ਤੇ ਪਹੁੰਚ ਗਏ। ਹੁਣ ਇੱਧਰ ਬਸ ਅੱਧਾ ਕਿਲੋਮੀਟਰ ਰਹਿ ਗਿਆ ਗੁਰਦੁਆਰਾ ਗੋਬਿੰਦ ਧਾਮ। ਤੇ ਜਿਹੜੀਆਂ ਤੁਸੀਂ ਆਹ ਤੰਬੂ ਲੱਗੇ ਦੇਖਦੇ ਹੋ, ਇਹ ਜਾਂ ਤਾਂ ਫੌਜ ਦੇ ਨੇ ਜਾਂ ਜਿਹੜੇ ਇੱਥੋਂ ਰਸਤਾ ਸਾਫ਼ ਕਰਦੇ ਆ ਉਹਨਾਂ ਦੇ ਨੇ। ਇਹ ਇੱਥੇ ਉਹੀ ਰਹਿੰਦੇ ਆ ਤੇ ਕੁਛ ਫੌਜ ਦੇ ਨੇ, ਕੁਛ ਜਿਹੜੇ ਇੱਥੋਂ ਰਾਹ ਸਾਫ਼ ਕਰਦੇ ਆ ਉਹ ਬੰਦੇ ਇੱਥੇ ਰਹਿੰਦੇ ਆ। ਤੇ ਇੱਧਰ ਸਾਹਮਣੇ ਆਹ ਦਰਖਤਾਂ ਦੇ ਅਗਲੇ ਪਾਸੇ ਗੁਰਦੁਆਰਾ ਗੋਬਿੰਦ ਧਾਮ ਆ। ਬਈ ਜਿਹੜੀ ਚੜ੍ਹਾਈ ਪੁਲ ਪਾਰ ਕਰਕੇ ਆਉਂਦੀ ਆ ਹਨਾ ਅਗਲੇ ਪਹਾੜ ਵਾਲੀ, ਉਹ ਚੜ੍ਹਨੀ ਥੋੜ੍ਹੀ ਜਿਹੀ ਔਖੀ ਆ, ਕਿਉਂਕਿ ਸਿੱਧੀ ਚੜ੍ਹਾਈ ਆ। ਗੁਰਦੁਆਰਾ ਗੋਬਿੰਦ ਧਾਮ ਤੇ ਅੱਜ ਆਪਾਂ ਇੱਥੇ ਹੀ ਰਹਿਣਾ ਸਾਰੀ ਰਾਤ। ਸਤਿ ਸ੍ਰੀ ਅਕਾਲ। ਘੋੜੇ ਆ ਜਿਹੜੇ ਉਹ ਇੱਥੇ ਤੱਕ ਆਉਂਦੇ ਆ ਤੇ ਕੱਲ੍ਹ ਨੂੰ ਇੱਥੋਂ ਤਾਹਾਂ ਵੀ ਜਾਂਦੇ ਆ ਤਿੰਨ ਕੁ ਕਿਲੋਮੀਟਰ ਤੱਕ Hemkund sahib ਪਰਬਤ ਤੇ। ਤੇ ਇੱਧਰ ਆ ਰੂਮ ਰਾਮ ਵੀ ਮਿਲ ਜਾਂਦੇ ਆ ਹੋਟਲ ਵਾਲੇ ਨੇ। ਕਮਰੇ ਕਿੰਨੇ ਦਾ ਇੱਕ ਕਮਰਾ? ਚਾਰ, ਦੋ ਹਜ਼ਾਰ, ਘੱਟ ਵੀ ਹੋ ਜਾਊਗਾ। ਇੱਧਰ ਨੇ ਬਾਈ ਮਸ਼ੀਨਾਂ, ਜਿਨ੍ਹਾਂ ਨੇ ਮਸਾਜ ਕਰਾਉਣੀ ਆ ਤਾਂ ਇੱਥੇ ਮਸਾਜ ਕਰਾ ਸਕਦਾ। ਉਹ ਬੈਠਾ ਬਾਈ, ਉਹਦੇ ਨਾਲ ਗੱਲ ਕਰਕੇ। ਇਹ ਕਿੰਨਾ ਪ੍ਰਾਈਜ਼ ਹੈ ਇਹਦਾ? ਦੋ ਸੌ ਰੁਪਈਆ। ਠੀਕ ਆ, ਫੁੱਲ ਬਾਡੀ ਦੋ ਸੌ ਰੁਪਈਆ ਫੁੱਲ ਬਾਡੀ। ਜੇ ਕਿਸੇ ਨੇ ਕਰਾਉਣੀ ਆ ਤਾਂ ਸਾਰਿਆਂ ਨੂੰ ਪਹਿਲਾਂ ਇਹੀ ਆਉਂਦਾ, ਇੱਥੇ ਕਰਾ ਸਕਦੇ ਹੋ ਬਾਈ ਤੁਸੀਂ। ਜਿਵੇਂ ਬਈ ਆਹ ਦੁਕਾਨ ਆ, ਇਹਦੇ ਤੋਂ ਤੁਸੀਂ ਜਰਾਬਾਂ, ਦਸਤਾਨੇ, ਕੋਟ ਕਿਰਾਏ 'ਤੇ ਵੀ ਲੈ ਸਕਦੇ ਹੋ, ਮੁੱਲ ਵੀ ਲੈ ਸਕਦੇ ਹੋ। ਉਹ ਕਿਰਾਏ 'ਤੇ ਦਿੰਦੇ ਆ ਇਹ ਜ਼ਿਆਦਾਤਰ, ਤਾਂ ਇਹ ਦੁਕਾਨਾਂ ਤੋਂ ਤੁਸੀਂ ਖਰੀਦ ਸਕਦੇ ਹੋ ਇੱਥੇ ਜੇ ਕੋਈ ਭੁੱਲਿਆ ਆਉਂਦਾ ਹਨਾ। ਤਾਂ ਪਹੁੰਚ ਗਏ ਆਪਾਂ ਗੁਰਦੁਆਰਾ Sri Hemkund sahib ਗੋਬਿੰਦ ਧਾਮ। ਤੇ ਆਹ ਬਾਈ ਤਾਹਾਂ ਤੋਂ ਆਏ ਨੇ, ਦੇਖ ਬੇਬੇ ਮੱਥਾ ਟੇਕ ਕੇ।
ਤੇ ਇਹ ਹੈਗਾ ਗੁਰਦੁਆਰਾ ਗੋਬਿੰਦ ਧਾਮ। ਵਾਹਿਗੁਰੂ ਵਾਹਿਗੁਰੂ ਜੀ ਕੀ। ਤਾਂ ਇੱਥੋਂ ਕਮਰੇ ਮਿਲਦੇ ਆ ਬਾਈ, ਜਿੱਥੇ ਆ ਲਾਈਨ ਲੱਗੀ ਹੋਈ ਆ ਇੱਥੋਂ ਕਮਰੇ ਲੈ ਸਕਦੇ ਹੋ। ਇੱਧਰ ਦਰਬਾਰ ਸਾਹਿਬ ਰਹਿ ਗਿਆ, ਇੱਥੇ ਆਪਾਂ ਫੇਰ ਆਵਾਂਗੇ, ਪਹਿਲਾਂ ਆਪਾਂ ਲਈਏ ਕਮਰਾ। ਇੱਧਰ ਡਿਸਪੈਂਸਰੀ ਆ, ਜੇ ਕਿਸੇ ਨੂੰ ਦਿੱਕਤ ਆ ਤਾਂ ਇੱਥੋਂ ਕੋਈ ਵੀ ਦਵਾਈ ਲੈ ਸਕਦੇ ਹੋ। ਭਾਂਡੇ।